ਇਹ ਭਮੀਰੀਆਂ ਪੈਂਦੀਆਂ ਵੀਰੇ, ਡਰਾਉਂਦੀਆਂ, ਦਿਲ ਐਂ ਕਰਦਾ ਦੇਖੀ ਐਂ ਚਿੜੀ ਦੇ ਬੱਚੇ ਵਾਂਗੂ। ਬੰਨਾ ਇੰਨਾ ਕਮਜ਼ੋਰ ਲੱਗਦਾ ਮੈਨੂੰ ਬਈ ਖਰ ਕਰੇ ਤਾਂ ਨਾ ਕੋਈ ਲਾ ਰੱਖਿਆ ਨਾ, ਇੱਥੇ 1 ਫੁੱਟ ਨੀਵਾਂ ਹੈਗਾ ਪਾਣੀ। ਤੇ ਇੱਕ ਦੇਖ ਆ ਬੋਟ ਖੜੀ ਇੱਥੇ, ਹੋ ਸਕਦਾ ਵਿੱਚ ਜਾਣ ਵਾਸਤੇ ਖੜਾਈ ਹੋਵੇ ਜਾਂ ਕੋਈ ਚੀਜ਼ ਕੱਢਣ ਵਾਸਤੇ। ਆ ਵੀਰਾਂ ਨੇ ਭਾਈ ਮੋਟਰਾਂ ਪਾਈਪ ਲਾਈਨਾਂ ਵਾਲੀਆਂ ਸਾਰੇ ਪੱਖੇ ਪੁੱਖੇ ਬਾਹਰ ਕੱਢਤੇ। ਪਾਣੀ ਕੱਲ੍ਹ ਨੂੰ ਕਿੰਨਾ ਕੁ ਅੱਪ ਹੋਇਆਗਾ?
ਅੱਧਾ ਫੁੱਟ ਵਧਿਆ ਰਾਤ।
ਅੱਧਾ ਫੁੱਟ। ਤੇ ਟਰਾਲੀਆਂ ਉੱਥੇ ਬਹਿ ਜਾਂਦੀਆਂ ਤੇ ਇਹ ਰੋੜੇ ਰਸਤੇ ਦੇ ਵਿੱਚ ਨਾ ਰੋੜੇ ਸਿੱਟੀ ਜਾਂਦੇ। ਹਾਂਜੀ ਦੋਸਤੋ, ਤੇ ਆਹ ਨਾਲੀ ਵੀਰੇ ਇੱਥੇ ਪਿੰਡ ਨਾਗੋਕੀ, ਇੱਥੇ ਪਾਣੀ ਜ਼ਿਆਦਾ ਅੱਪ ਹੋ ਗਿਆ। ਤੇ ਕਿੱਥੇ ਉਹ ਵੀਰੇ ਆਹ ਨਿਸ਼ਾਨੀ ਦੀਂਹਦੀ ਆ ਨੂੰ ਨਾ ਖੰਭੇ ਦੀ ਐ ਉਂਗਲ ਕੋਲੋਂ, ਇੱਥੇ ਝੋਨਾ ਸੀ ਸਾਰਾ 4-4 5-5 ਫੁੱਟ ਸਾਰਾ ਪਾਣੀ ਚੜ੍ਹ ਗਿਆ ਤਾਂ ਹਾਂ, ਤੇ ਪਾਣੀ ਉੱਥੇ ਅੱਪ ਹੋ ਗਿਆ ਨਾਲੀ ਦਾ। ਤੇ ਵੀਰ ਨਾਗੋਕੀ ਦੇ ਇੱਥੇ ਬੰਨੇ ਪਾਟ ਗਏ ਸੀ ਵੀਰੇ ਆਹ, ਤੇ ਵੀਰ ਮਿੱਟੀ ਪਾਈ ਜਾਂਦੇ ਆ ਲਗਾਤਾਰ ਟਰੈਕਟਰਾਂ ਨਾਲ। ਟਰੈਕਟਰ ਨੂੰ ਮੁੜਨ ਨੂੰ ਥਾਂ ਵੀ ਨਹੀਂ ਇੱਥੇ, ਦੇਖ ਯਾਰ, ਟਰੈਕਟਰ ਨੂੰ ਮੁੜਨ ਨੂੰ ਥਾਂ ਨਹੀਂ, ਸਿਰਫ ਇੱਕ ਸਾਧਨ ਹੁੰਦਾ ਹੈ, ਵੀਰ ਉੱਥੋਂ ਹੀ ਬੈਕ ਕਰਕੇ ਉਸੇ ਬ੍ਰੇਕਾਂ ਦੇ ਮੋੜ ਕੇ ਬਹੁਤ ਔਖੀ ਮਿੱਟੀ ਪਾਉਂਦਾ ਹੈ, ਕਿਉਂਕਿ ਬੰਨੇ ਇਹ ਅਸੀਂ ਇੱਕ ਦਿਨ ਪਹਿਲਾਂ ਦੇਖ ਕੇ ਗਏ ਸੀ, ਇਹ ਸਾਰੇ ਬੰਨੇ ਆ ਤੇੜਾਂ ਖਾ ਗਏ ਸੀ ਆ ਗੱਟੇ ਦੇ ਨਾਲ ਨਾਲ। ਤੇ ਉਹ ਵੀਰ ਆ ਜੌਂਡੀਅਰ ਵਾਲਾ ਦੇਖ, ਅੱਧਾ ਟਾਇਰ ਅੰਦਰ ਹੀ ਲੈ ਜਾਂਦਾ, ਵੀਰ ਨੂੰ ਡਰ ਨਹੀਂ, ਕਿਉਂਕਿ ਉਹਨੂੰ ਐ ਕਿੰਨੀ ਮਿੱਟੀ ਲੱਗੇ ਉਨੀ ਹੀ ਠੀਕ ਲੱਗਦਾ ਹੈਗਾ ਨਾ। ਤੇ ਵੀਰ ਇੱਥੇ ਲਗਾਤਾਰ ਟਰੈਕਟਰ ਚੱਲੀ ਜਾਂਦੇ ਹੈਗੇ ਤੇ ਮਿੱਟੀ ਪਾਈ ਜਾਂਦੇ ਆ ਭਾਈ। ਵੀਰ ਨੇ ਬੈਕ ਕਰਾਹਾ ਪਾ ਰੱਖਿਆ ਦੂਜਾ ਖਾਰਾ ਤੇ ਮਿੱਟੀ ਲਗਾਤਾਰ ਪਾਈ ਜਾਂਦੇ ਹੈਗੇ। ਪਿੰਡ ਨਾਗੋਕੀ ਜੱਦੋ ਜਹਿਦ ਕਰੀ ਜਾਂਦੇ ਹੈਗੇ। ਵੀਰ ਆਵਦੇ ਮਿੱਟੀ ਐਂ ਢਾਲ ਦਿੰਦਾ ਹੈ ਤੇ ਬਈ ਹੁਣ ਵੀ ਲੋਟ ਹੋ ਜੇ, ਹੁਣ ਵੀ ਲੋਟ ਹੋ ਜੇ ਤਾਂ ਪਾਣੀ ਉਤਰ ਜੇ। ਪਾਣੀ ਅੱਪ ਚੱਲੀ ਜਾਂਦਾ ਹੈਗਾ, ਤੁਸੀਂ ਦੇਖੀ ਜਾਂਦੇ ਹੋਏ ਪਾਣੀ ਪੂਰਾ ਤੇਜ਼ ਹੋ ਗਿਆ ਅੱਗੇ ਨੂੰ, ਦਿਨੋਂ ਦਿਨ ਚੜ੍ਹੀ ਜਾਂਦਾ ਪਾਣੀ। ਅਸੀਂ ਪਿੰਡ ਨਾਗੋਕੀ ਫਿਰਦੇ ਸੀ ਤੇ ਇੱਧਰ ਵਾਹਣ ਦੇਖੋ ਕਿੰਨੇ ਨੀਵੇਂ ਐ ਤੇ ਵੀਰਾਂ ਨੇ ਗੱਟੇ ਗੁੱਟੇ ਲਾ ਕੇ ਖਰ ਆਪਦੇ ਜਣੇ ਦਾ ਸਾਰਾ ਜ਼ੋਰ ਲਾ ਦਿੰਦੇ ਆ ਖਰ ਸਾਰੇ ਲੋਕ ਹੀ, ਤੇ ਬੰਨੇ ਤੇ ਕੰਮ ਚੱਲੀ ਜਾਂਦਾ ਲਗਾਤਾਰ।
ਟਰਾਲੀਆਂ ਆਈ ਜਾਂਦੀਆਂ।
ਹਾਂਜੀ ਵੀਰੇ, ਇੱਥੇ ਬੰਨੇ ਦਾ ਕੀ ਹਾਲਾਤ ਆ? ਕੋਈ ਤੇੜਾਂ ਤੂੜਾਂ ਤਾਂ ਨਹੀਂ ਖਾਧੀਆਂ? ਖਾਧੀਆਂ?
ਨਾ ਨਾ, ਇੱਥੇ ਸਹੀ ਹੈ।
ਓਕੇ ਆ ਕੰਮ? ਇੱਕ ਦਿਨ ਅਸੀਂ ਪਹਿਲਾਂ ਆਏ ਸੀ ਇੱਥੇ, ਤੇੜਾਂ ਆਈਆਂ ਤਾਂ ਖਾ ਗਿਆ ਸੀਗਾ ਯਾਰ।
ਉਹ ਨਵੀਂ ਮਿੱਟੀ ਪਾਈ ਸੀ ਵੀਰੇ, ਤਾਂ ਕਰਕੇ ਮੈਂ ਤੇੜ ਆਈ।
ਪਾਣੀ ਕੱਲ੍ਹ ਨੂੰ ਕਿੰਨਾ ਕੁ ਅੱਪ ਹੋਇਆਗਾ?
ਅੱਧਾ ਫੁੱਟ ਵਧਿਆ ਰਾਤ।
ਅੱਧਾ ਫੁੱਟ ਵਧੇਗਾ।
ਰਾਤ ਰਾਤ ਚ।
ਉੱਥੇ ਵੀਰੇ ਝੋਨਾ ਸੀਗਾ ਕਿੱਥੇ, ਉਹ ਖੂੰਜਾ ਹੈਗਾ।
ਪਰਲੇ ਬਾਰੋਂ ਵੀ ਡੁੱਬ ਗਿਆ।
ਉਹ ਪਰਲੇ ਪਿੰਡ ਵਾਲਿਆਂ ਦਾ ਹੋਊਗਾ ਨਾ ਉਹ।
ਹਾਂ, ਉਹ ਨਾਲੀ ਦੇ ਵਿੱਚ ਆ ਬੰਨ ਦੇ। ਠੀਕ ਆ, ਠੀਕ ਆ ਬਾਈ।
ਠੀਕ ਹੈ ਵੀਰੇ, ਲੱਗੇ ਰਹੋ, ਚੱਲ ਵੀਰੇ। ਹਾਂਜੀ ਦੋਸਤੋ, ਦੇਖੋ ਆ ਪਏ ਆ ਵੀਰਾਂ ਦੇ ਮੀਂਹਾਂ ਮੂੰਹਾਂ 'ਚ ਸਟਾਰਟਰ ਨਾ ਦੇਖੀ, ਉਵੇਂ ਹੀ ਛੱਡ ਗਏ ਵਿਚਾਰੇ। ਤੇ ਇੱਥੋਂ ਮੋਟਰ ਖੋਲ ਕੇ ਲੈ ਗਏ ਇਹ ਘਰੇ ਆਪਦੇ, ਆਪ ਹੀ ਲੈ ਕੇ ਗਏ ਆਪਦੇ, ਦੱਸਦੇ ਸੀ। ਇੱਥੋਂ ਵੀਰਾਂ ਨੇ ਖੋਲੀ ਹੈ ਤੇ ਆ ਗੱਟਿਆਂ ਦਾ ਇੰਤਜ਼ਾਮ ਕਿੰਨਾ ਕਰ ਲਿਆ ਦੇਖ। ਇਹ ਵੀਰਾਂ ਨੇ ਉਸ ਤੋਂ ਬਾਅਦ ਗੱਟਿਆਂ ਦਾ ਇੰਤਜ਼ਾਮ ਜ਼ਿਆਦਾ ਕਰਿਆਗਾ। ਤੇ ਪਾਣੀ ਨਾ ਇੱਥੇ ਯਾਰ ਗੇੜੇ ਤੇ ਉਬਲਦਾ, ਕਿਵੇਂ ਤੇਲ ਨਹੀਂ ਉਬਲਦਾ ਹੁੰਦਾ ਕੜਾਹੇ 'ਚ, ਉਵੇਂ ਉਬਲਦਾ ਐ ਐ ਐ ਉਬਲਦਾ ਲੈ। ਤੇ ਆ ਵੀਰਾਂ ਨੇ ਰਾਤ ਦੀ ਡਿਊਟੀ ਦਿੰਦੇ ਆ ਖਰ ਵੀਰ ਇੱਥੇ ਤੇ ਇੰਤਜ਼ਾਮ ਲਾਇਆ ਦੇਖ ਇੱਥੇ, ਕਿਉਂਕਿ ਰਾਤ ਨੂੰ ਲਾਈਟਾਂ ਲੂਟਾਂ ਦਾ ਪ੍ਰਬੰਧ ਲਾ ਰੱਖਿਆ ਹੈ। ਤੇ ਆ ਮੰਜਾ ਦੇਖੋ ਕਿੱਡਾ ਹਾਈ ਫਾਈ ਬਣਾਇਆ, ਵੱਡੇ ਜਿੱਡਾ ਓਏ, ਉੱਚਾ ਕਰਕੇ ਬਣਾਇਆ ਖਰਾ ਨਾ। ਇਹ ਤੇ ਦੋ ਤਿੰਨ ਜਣੇ ਪੈ ਜਾਣ ਤੇ ਆ ਕੋਲੇ ਪੱਖਾ ਕੂਲਰ ਲਾਇਆ ਖਰਾ, ਤੇ ਮੋਟਰਾਂ ਵਾਲੀ ਲਾਈਟ ਖਰਾ ਆ ਜਾਂਦੀ ਇੱਥੇ। ਹਰਿਆਣੇ ਦੇ ਵਿੱਚ ਦੋ ਫੇਸ 24 ਘੰਟੇ ਰਹਿੰਦੀ ਹੈ ਖਰਾ। ਤੇ ਆ ਵੀਰਾਂ ਨੇ ਗੱਟਿਆਂ ਦਾ ਇੰਤਜ਼ਾਮ ਕਰ ਲਿਆ ਸਾਰਾ, ਵਿਚਾਰੇ ਕਰੀ ਜਾਂਦੇ ਆ।
ਤੇ ਨਾਲੇ ਬਾਈ ਇੱਕ ਗੱਲ ਹੋਰ ਦੇਖੋ, ਲਾਈਟਾਂ ਲਾਤੀਆਂ।
ਹਾਂ, ਲਾਈਟਾਂ ਲਾਤੀਆਂ ਆ ਵੀ ਵੱਡੀਆਂ ਵੀਰਾਂ ਦਾ ਕਹਿੰਦਾ ਟੂਪਾਂ ਦੇਖੋ।
ਹਾਂ, ਉਹ ਦੇਖ ਬਾਈ ਖੰਭੇ ਤੇ।
ਇਹ ਬਈ ਰਾਤ ਨੂੰ ਡਿਊਟੀ ਦਿੰਦੇ ਆ ਸਾਰੇ ਅੱਡੋ ਵਾਡਾ, ਸਾਰੇ ਆਪੋ ਆਪਦੇ ਖੇਤਾਂ ਵਾਲੇ ਸਾਰੇ ਇੱਥੇ ਰਲ ਕੇ ਬਈ ਸਾਰੇ ਸਾਂਝੇ ਥਾਂ 'ਚ ਬਹਿ ਜਾਂਦੇ ਆ, ਪੱਖੇ ਪੁੱਖੇ ਲਾ ਕੇ ਵਿਚਾਰੇ ਇੱਥੇ ਡਿਊਟੀ ਦਿੰਦੇ ਆ, ਕਿਉਂਕਿ ਉਹ ਉਡੀਕਦੇ ਆ ਸਮੇਂ ਨੂੰ ਵੀ ਕਿਹੜੇ ਵੇਲੇ ਉਤਰੇ, ਕਿਹੜੇ ਵੇਲੇ ਉਤਰੇ, ਹਨਾ। ਤੇ ਬਾਈ ਕਈ ਵਾਰੀ ਰੋਟੀ ਨਹੀਂ ਲੰਘਦੀ ਯਾਰ, ਇਹੋ ਜਿਹੇ ਹਾਲਾਤ ਹੋ ਜਾਂਦੇ ਆ। ਤੇ ਪ੍ਰਮਾਤਮਾ ਕਾਹਨੂੰ ਕਰੇ ਯਾਰ ਆਹ ਗੱਲ ਹੋਵੇ। ਤੇ ਆ ਵੀਰ ਮੋਟਰਾਂ ਘਰੇ ਤੁਹਾਨੂੰ ਦੱਸਦੀ ਆ ਵੀ ਘਰੇ ਖੋਲ ਕੇ ਲੈ ਗਏ, ਕਿਉਂਕਿ ਕਈ ਵਾਰੀ ਕੋਈ ਹਾਲਾਤ ਇਦਾਂ ਦਾ ਹੋ ਜਾਂਦਾ ਹੈ ਵੀ ਚਲੋ ਮੋਟਰ ਦੀ ਸੇਫਟੀ ਤਾਂ ਰੱਖ ਗਏ। ਤੇ ਬੰਨੇ ਬੁੰਨੇ ਤੇ ਇਹ ਪਾਟ ਗਏ ਸੀ ਪਹਿਲਾਂ, ਤੇ ਹੁਣ ਗੱਟੇ ਗੁੱਟੇ ਲਾ ਕੇ ਵੀਰਾਂ ਨੇ ਆਪਦੀ ਤਿਆਰੀ ਕਰੀ ਜਾਂਦੇ ਆ, ਲਗਾਤਾਰ ਮਿੱਟੀ ਪਾਈ ਜਾਂਦੇ ਆ। ਉਧਰ ਜੇਸੀਬੀ ਲੱਗ ਰਹੀ ਹੈ, ਖੈਰ ਰਾਹ 'ਚ ਤੁਹਾਨੂੰ ਦਿਖਾਵਾਂਗੇ ਉਹ ਵੀ।
ਇੱਕ ਗੱਲ ਹੋਰ ਦੇਖੋ, ਆਪਣੇ ਬੰਨ ਦੇ ਨਾਲ ਗੱਟੇ ਦੇ ਗੱਟੇ ਪਏ ਹੈਗੇ।
ਹਾਂਜੀ ਦੋਸਤੋ, ਆ ਵੀਰ ਲਗਾਤਾਰ ਬੰਨੇ ਦੇ ਉੱਤੇ ਮਿੱਟੀ ਦਾ ਕੰਮ ਜਾਰੀ ਹੈ ਤੇ ਮਿੱਟੀ ਕਾਫੀ ਦੂਰੋਂ ਲਿਆਉਣੀ ਪੈਂਦੀ ਹੈ ਹਨਾ, ਕਿਉਂਕਿ ਥਾਂ ਥਾਂ ਮੀਂਹ ਪੈ ਗਿਆ, ਫਸਲਾਂ ਬੀਜੀਆਂ ਤੇ ਮਿੱਟੀ ਚੱਕਣ ਨੂੰ ਜਗ੍ਹਾ ਹੈ ਨਹੀਂ ਗੀ। ਤੇ ਵੀਰ ਕਾਫੀ ਦੂਰੋਂ ਮਿੱਟੀ ਲਿਆਉਂਦੇ ਹੈਗੇ ਤੇ ਟਰੈਕਟਰ ਲਗਾਤਾਰ ਆਈ ਜਾਂਦੇ। ਕਿਹੜਾ ਉਹ ਉੱਥੇ ਬੰਨਾ ਹੈਗਾ ਨਾ, ਉਹ ਉੱਥੇ ਉੱਥੋਂ ਟਰੈਕਟਰ ਬੜੇ ਮੁਸ਼ਕਲ ਨਾਲ ਚੜ੍ਹਦੇ ਨੇ ਤੇ ਵੀਰ ਦੂਰੋਂ ਮਿੱਟੀ ਲਿਆਉਂਦੇ ਨੇ ਤੇ ਗੱਟੇ ਲਈ ਜਾਂਦੇ ਹੈਗੇ। ਵੀਰ ਇਹਦੇ ਵਿੱਚ ਖਾਲੀ ਗੱਟੇ ਲਈ ਜਾਂਦੇ ਆ, ਇਸੇ ਮਿੱਟੀ ਦੇ ਗੱਟੇ ਭਰਨਗੇ ਇਹ। ਇਹ ਵੀਰ ਮਿੱਟੀ ਲੈ ਕੇ ਆਏ ਆ ਤੇ ਇਸੇ ਦੇ ਗੱਟੇ ਭਰਨਗੇ ਖਾਲੀ। ਕੁਛ ਨੀਵੇਂ ਥਾਵਾਂ 'ਚ ਪਾ ਦਿੰਦੇ ਆ ਖਰਾ ਤੇ ਗੱਟੇ ਗੁੱਟੇ ਭਰੀ ਜਾਂਦੇ ਆ ਲਗਾਤਾਰ ਭਾਈ। ਤੇ ਲੱਗ ਰਹੇ ਆ ਵਿਚਾਰੇ ਕੀ ਕਰਨਾ, ਕਰਨਾ ਵੀ ਪੈਂਦਾ ਖਰਾ, ਸੰਘਰਸ਼ ਹੈ ਇਹ, ਲੜਨਾ ਹੀ ਪੈਂਦਾ ਹੈਗਾ। ਲੱਗੇ ਰਹੋ ਭਾਈ। ਹਾਂਜੀ ਦੋਸਤੋ, ਆ ਵੀਰ ਕਰਾਹਾ ਲਾਈ ਜਾਂਦਾ ਹੈ ਤੇ ਮਿੱਟੀ ਇੱਧਰ ਢਾਲੀ ਜਾਂਦਾ ਹੈਗਾ ਵੀਰ। ਥੋੜੀ ਥੋੜੀ ਆ ਬੰਨੇ ਚੌੜਾ ਹੋਈ ਜਾਂਦਾ ਨਾਲ ਦੀ ਨਾਲ ਤੇ ਕਰਾਹਾ ਲਾਈ ਜਾਂਦੇ ਵੀਰ।
ਅੱਗੇ ਨੂੰ ਬੰਨਾ ਭਾਈ ਚੌੜਾ ਕਰਤਾ, ਕੁਛ ਗੱਟੇ ਲਾਤੇ, ਕੁਛ ਟਰਾਲੀ ਨਾਲ ਮਿੱਟੀ ਨਾਲ ਦੀ ਨਾਲ ਲਿਆਈ ਜਾਂਦੇ ਆ। ਤੇ ਹੋ ਮਸ਼ੀਨ ਆਉਂਦੀ ਹੈ, ਟਰੈਕਟਰ ਆਉਂਦੇ ਆ ਭਰੇ। ਉਹ ਕੇਰਾਂ ਨਾ ਰਸਤੇ 'ਚ ਰੋੜੇ ਸਿੱਟੀ ਜਾਂਦੇ ਹੈਗੇ, ਮੀਂਹ ਦੇ ਕਾਰਨ ਰਸਤਾ ਪਿੱਲ ਪਿੱਲ ਕਰਨ ਲੱਗ ਗਿਆ ਇੱਥੇ ਨਾਗੋਕੀ। ਤੁਹਾਨੂੰ ਉੱਥੇ ਦਿਖਾਉਣਾ, ਖੜ੍ਹ ਜਾ ਜਾ ਕੇ। ਹਾਂਜੀ ਦੋਸਤੋ, ਆ ਬੰਨੇ ਤੋਂ ਥੱਲੇ ਵੀਰ ਨਾ ਮਿੱਟੀ ਲਿਆਉਂਦੇ ਆ ਪਿੰਡ ਨਾਗੋਕੀ, ਤੇ ਟਰਾਲੀਆਂ ਉੱਥੇ ਬਹਿ ਜਾਂਦੀਆਂ ਤੇ ਇਹ ਰੋੜੇ ਰਸਤੇ ਦੇ ਵਿੱਚ ਨਾ ਰੋੜੇ ਸਿੱਟੀ ਜਾਂਦੇ ਹੈਗੇ। ਤੇ ਮਸ਼ੀਨ ਲੱਗ ਰਹੀ ਹੈ JCB, ਉਸ ਨਾਲ ਪਹਿਲਾਂ ਰਸਤਾ ਹੀ ਬਣਾਈ ਜਾਂਦੇ ਆ ਜੀ। ਘੱਟੋ ਘੱਟ ਵੀਰਾਂ ਨੂੰ 2 ਘੰਟੇ ਹੋ ਗਏ ਰਸਤਾ ਬਣਾਈ ਜਾਂਦਿਆਂ ਨੂੰ, ਤੇ ਕੁਛ ਟਰੈਕਟਰ ਮਿੱਟੀ ਲਿਆਈ ਜਾਂਦੇ ਆ ਨਾਲ ਦੀ ਨਾਲ, ਕਿਉਂਕਿ ਉਹ ਟਰਾਲੀਆਂ ਮੀਂਹ ਦੇ ਕਾਰਨ ਰਸਤੇ ਨਾ ਪਿੱਲ ਪਿੱਲ ਕਰਨ ਲੱਗ ਗਏ, ਤੇ ਇਸ ਕਰਕੇ ਰਸਤੇ ਦੇ ਵਿੱਚ ਰੋੜੇ ਸਿੱਟੀ ਜਾਂਦੇ ਆ ਭੱਠਿਆਂ ਤੋਂ ਲਿਆ ਲਿਆ ਕੇ ਪਿੱਲੇ ਜੇ, ਤੇ ਆ ਮਸ਼ੀਨ ਨਾਲ ਪੱਧਰ ਕਰੀ ਜਾਂਦੇ ਨਾਲ ਦੀ ਨਾਲ, ਤੇ ਮਿੱਟੀ ਵੀ ਚੱਲੀ ਜਾਂਦਾ ਕੰਮ, ਤੇ ਕਾਫੀ ਉੱਚਾ ਬੰਨਾ ਹੈਗਾ ਇੱਧਰ, ਤੇ ਟਰੈਕਟਰ ਇੱਥੋਂ ਚੜਾਉਂਦੇ ਨੇ ਵੀਰ। ਤੇ ਕੁਛ ਮਿੱਟੀ ਪਰਾਂ ਲਈ ਜਾਂਦੇ ਆ, ਉਹ ਗੱਟੇ ਚਿਣ ਰੱਖਿਆ ਕਿਵੇਂ ਉਧਰ। ਤੇ ਭਾਈ ਪਾਣੀ ਇੱਥੇ ਘੁੱਕਦਾ ਹੈਗਾ, ਥਾਂ ਥਾਂ ਨਾਲੀ ਦੇ ਵਿੱਚ ਮੋੜ ਹੁੰਦੇ ਆ ਕਿਵੇਂ ਹਨਾ, ਪਾਣੀ ਇੱਥੇ ਘੁੱਕਦੇ ਆ, ਗੱਟੇ ਲਾ ਰੱਖੇ, ਕਿੱਥੇ ਜ਼ਿਆਦਾ ਖਤਰਾ ਆਇਆ ਹੁੰਦਾ ਹੈਗਾ। ਲੀਹਾ ਭਾਈ ਇੱਕ ਸਾਧਨ ਵਾਲਾ ਹੈ, ਖਾਲੀ ਟਰੈਕਟਰਾਂ ਨੂੰ ਥੋੜ੍ਹੀ ਮੁਸ਼ਕਲ ਆ ਜਾਂਦੀ ਹੈ। ਤੇ ਉਹ ਟਰੈਕਟਰ ਕਾਫੀ ਟਾਈਮ ਦੇ ਭਰੇ ਖੜੀਆਂ ਟਰਾਲੀਆਂ ਖੈਰ ਮਿੱਟੀ ਦੀਆਂ, ਇਹ ਆ ਖੜੀਆਂ। ਤੇ ਇਧਰ ਮਸ਼ੀਨ ਨਾਲ ਦੀ ਨਾਲ ਰਸਤਾ ਲੋਟ ਕਰੀ ਜਾਂਦੀ ਹੈ। ਕਿਹੜੇ ਇਧਰੋਂ ਮਿੱਟੀ ਪਾ ਕੇ ਆਉਂਦੇ ਆ, ਉਹ ਵੀਰਾਂ ਨੂੰ ਦਿੱਕਤ ਆਉਂਦੀ ਹੈ, ਕਿਉਂਕਿ ਰਸਤਾ ਇੱਕ ਸਾਧਨ ਦਾ ਹੀ ਹੈਗਾ, ਅੱਗਾ ਪਿੱਛਾ ਕਰਕੇ ਲੰਘਾਉਣੇ ਪੈਂਦੇ ਹੈਗੇ ਪਿੰਡ ਨਾਗੋਕੀ। ਤਾਂ ਵੀਰੇ ਹੁਣ ਤੁਹਾਨੂੰ ਅਸੀਂ ਉਹ ਗਾਂਹ ਵਾਲਾ ਦਿਖਾ ਕੇ ਆਉਣੇ ਹੈਗੇ, ਥੋੜ੍ਹਾ ਜਿਹਾ ਗਾਂਹ ਸੀਗਾ ਤੇ ਉਧਰ ਲੈ ਕੇ ਚੱਲਦੇ ਆਂ। ਤੇ ਫਿਲਹਾਲ ਅਸੀਂ ਇਹ ਨਾਗੋ ਵਾਲੇ ਬੰਨਾਂ ਤੋਂ ਇੱਥੋਂ ਚਾਲੇ ਪਾਉਣੇ ਹੈਗੇ ਭਾਈ, ਤੇ ਗਾਂਹ ਤੁਹਾਨੂੰ ਉੱਥੇ ਦਿਖਾਉਣੇ ਹੈਗੇ, ਇੱਧਰ ਮੱਥਣਾ ਕੰਨੀ ਜਾਂ ਕਿਤੇ ਕੋਈ ਹੋਰ ਰਸਤੇ 'ਚ ਵੀਰ ਕੋਈ ਕੰਮ ਕਰੀ ਜਾਂਦਾ ਮਿੱਟੀ ਦਾ, ਤਾਂ ਫਿਰ ਬਣੇ ਰਹੋ। ਗੱਟੇ ਭਾਈ ਥਾਂ ਥਾਂ ਭਰ ਰੱਖੇ ਵੀਰਾਂ ਨੇ, ਟਰੈਕਟਰ ਇੱਧਰ ਉੱਧਰ ਲਈ ਫਿਰਦੇ ਐ। ਤਾਂ ਰਸਤਿਆਂ 'ਚ ਸਾਰਿਆਂ ਤੇ ਇੰਤਜ਼ਾਮ, ਪੂਰੀ ਤਿਆਰੀ ਕਰ ਰੱਖੀ ਹੈ ਖੈਰ ਨਾਗੋਕੇ ਬੰਦਿਆਂ ਨੇ। ਕਈ ਵੀਰਾਂ ਨੇ ਬਹੁਤ ਸੋਹਣੇ ਰਸਤੇ ਬਣਾ ਰੱਖੇ ਹੈਗੇ, ਤਿਆਰੀ ਫੁੱਲ ਬਟਾ ਫੁੱਲ ਹੈਗੀ। ਬਾਕੀ ਰੱਬ ਰਾਖਾ, ਕਿਵੇਂ ਰੱਬ ਰੱਖੂਗਾ। ਪਰਲੇ ਵੀਰ ਵੀ ਕੁਛ ਜ਼ਿਆਦੇ ਥੋੜ੍ਹੇ ਜਿਹੇ ਅਪਡੇਟ ਹੋ ਰਹੇ ਨੇ, ਉਹ ਵੀ ਥੋੜ੍ਹੇ ਜਿਹੇ ਹੁਣ ਆਏ ਨੇ, ਪਰ ਇੰਨਾ ਨਹੀਂ ਕਿੰਨਾ ਨਾਗੋਕੀ ਦੇ ਲੋਕ ਹੈ, ਉਹ ਥੋੜ੍ਹੇ ਜਿਹੇ ਹਜੇ ਸੁਸਤ ਜਿਹੇ ਲੱਗਦੇ ਮੈਨੂੰ, ਸੁਸਤ ਜਿਹੇ।
ਤੇ ਗੱਟੇ ਜਾਰੀ ਹੈ।
ਆਈ ਜਾਂਦੇ ਹੈਗੇ।
ਵੀਰਾਂ ਨੇ ਮੋਟਰਾਂ ਬਾਹਰ ਕੱਢਤੀਆਂ ਨਾ ਓਏ।
ਹਾਂ ਬਈ, ਮੋਟਰਾਂ ਬਾਹਰ ਕੱਢਤੀਆਂ। ਇੱਧਰ ਬੱਚੇ ਵੀ ਫਿਰਦੇ ਆ ਬਾਈ।
ਨੰਨੇ ਮੁੰਨੇ।
ਹਾਂ, ਸੇਫਟੀ ਕਰਦੇ ਆ ਆਪੋ ਆਪਦੀ।
ਆ ਉੱਤੇ ਵਾਲਾ ਰਾਹ ਸੀ ਕਿਹੜਾ ਖਾਈ ਕਹਿੰਦੇ ਸੀ ਆਪਾਂ।
ਆ ਗੱਟੇ ਲਾ ਰੱਖੇ ਆ, ਟਰੈਕਟਰ ਲੰਘਦਾ ਕਰਤਾ ਹਨਾ ਇਹਨਾਂ ਨੇ।
ਹਾਂ, ਉੱਦੇ ਤਾਂ ਜਮੀ ਖਾਈ ਜੀ ਸੀ ਓਏ।
ਤੇ ਮੋਟਰਸਾਈਕਲ ਲੰਘਦਾ ਸੀ। ਹਾਂ।
ਇੱਥੇ ਤਾਂ ਡੰਡੀ ਆ ਗਈ ਓਏ।
ਇਹ ਡੰਡੀ, ਸਹੀ ਗੱਲ ਆ।
ਪਿੱਛੇ ਬਾਈ ਦੋ ਦੋ ਟਰੈਕਟਰਾਂ ਵਾਲੇ ਲੀਹੇ ਹਨਾ, ਇੱਥੇ ਯਾਰ ਡੰਡੀ ਰਹਿ ਗਈ ਮੋਟਰਸਾਈਕਲ ਦੀ। ਇੱਥੋਂ ਵਾਲੇ ਫਿਰ ਕਿਸਾਨ ਕਿੱਧਰ ਗਏ?
ਉਹ ਵੀ ਮਸਾਂ ਲੰਘਾਉਣੇ ਆ।
ਨਹੀਂ, ਫਿਰ ਇੱਥੋਂ ਵਾਲੇ ਕਿੱਧਰ ਗਏ ਕਿਸਾਨ? ਕਮਾਲ ਹੀ ਵੀ ਕੋਈ ਤਾਂ ਕਰਾਹਾ ਵੀਰ ਲਾ ਲੈਂਦਾ ਹੈਗਾ ਹਨਾ। ਤੇ ਪਾਣੀ ਦੇਖੋ ਕਿੰਨਾ ਅੱਪ ਹੋ ਰਿਹਾ ਆ, ਇਹਨੇ ਲਾਇਆ ਵੀਰ ਨੇ। ਰਾਤ ਦੀ ਡਿਊਟੀ ਖਾਤਰ ਵੀਰਾਂ ਨੇ, ਕੰਗਾਂ ਨੇ, ਕਿਸਾਨਾਂ ਨੇ ਇੰਤਜ਼ਾਮ ਕੀਤਾ, ਬੱਲਬ, ਪੱਖਾ, ਤੰਬੂ ਆਹ ਲਾ ਰੱਖਿਆ ਭਰਾਵਾ ਵਿਚਾਰਿਆਂ ਨੇ। ਇੱਥੇ ਨਾਲ ਹੀ ਐਂ ਲੱਗਦਾ ਕਿਵੇਂ ਕੰਨੀਆਂ ਤੇ ਆ ਗਈ ਹੁੰਦੀ ਹੈ।
ਓਏ, ਇੱਥੇ ਖੜ ਕੇ ਨਾ ਵਿਊ ਲਈਏ ਇੱਕ ਓਏ।
ਹਾਂ, ਆ ਚਲਾ ਇੱਥੇ ਟਰਾਂਸਫਾਰਮ, ਮੋਟਰਾਂ, ਉਹ ਪੁਰਾਣਾ ਭਾਈ ਉੱਦੇ ਵਾਲੇ ਪੁਲ ਆ ਗਏ। ਆ ਵੀਰਾਂ ਨੇ ਭਾਈ ਮੋਟਰਾਂ ਪਾਈਪ ਲਾਈਨਾਂ ਵਾਲੀਆਂ, ਸਾਰੇ ਪੱਖੇ ਪੁੱਖੇ ਬਾਹਰ ਕੱਢਤੇ ਵੀਰਾਂ ਨੇ। ਇੱਕ ਆ ਕੁੱਤਾ ਜਿਹਾ ਦੇਖ ਕੀ ਮਰਿਆ ਪਿਆ, ਆਹ ਪਿਆ ਕੁੱਤਾ ਮਰਿਆ, ਪਿੱਛੋਂ ਆਇਆ ਹੋਊ ਖਰਾ ਇਹ। ਤੇ ਇੱਥੇ ਭਾਈ ਪੁਲ ਨਵੇਂ ਤਿਆਰ ਹੋਏ, ਉਹਦੇ ਵੀ ਤੁਹਾਨੂੰ ਦਿਖਾਇਆ ਸੀ ਭੰਡਾਰੀ ਵਾਲਾ ਪੁਲ ਆ। ਪੁਰਾਣਾ ਪੁਲ ਉਰਾਂ ਰਹਿ ਗਿਆ ਤਾਂ ਤੋੜ ਤਾੜ ਕੇ ਵਿਚਾਲੇ ਜੇ ਰਹਿ ਗਿਆ ਖਰਾ। ਤੇ ਉਹ ਭਾਈ ਰੋੜੀ ਤੋਂ ਸਿੱਧੀ ਸੜਕ ਆਉਂਦੀ ਹੈ, ਤੁਹਾਨੂੰ ਉੱਦੇ ਪਿਛਲੇ ਵਲੌਗ 'ਚ ਵੀ ਦੱਸਿਆ ਸੀਗਾ। ਤੇ ਆਪਾਂ ਆਹ ਪੁਲ ਕੰਨੀ ਆ ਗਏ ਤੇ ਉਹ ਦੇਖ ਇੱਥੇ ਵੀ ਲਾਈਟਾਂ ਦਾ ਤੇ ਮਸ਼ੀਨਾਂ ਦਾ ਇੰਤਜ਼ਾਮ ਹੈ। ਪਾਣੀ ਇੱਥੇ ਕਾਫੀ ਚੌੜਾ ਤੇ ਉੱਚਾ ਤਾਂ ਚੜ੍ਹ ਗਿਆ। ਇੱਥੇ ਥੋੜ੍ਹੇ ਬੰਨ੍ਹ ਮੈਨੂੰ ਨੀਵੇਂ ਲੱਗਦੇ ਪਿੱਛੋਂ ਨੂੰ, ਨਾਗੋਕੀ ਨੂੰ। ਇੱਥੇ ਬੰਨ੍ਹ ਨੀਵੇਂ ਲੱਗਦੇ ਹੈਗੇ। ਤੇ ਆਪਾਂ ਗਾਂਹ ਚੱਲਦੇ ਹਾਂ, ਤੁਹਾਨੂੰ ਗਾਂਹ ਦਾ ਅਪਡੇਟ ਦਿੰਦੇ ਹੈਗੇ ਤੇ ਬਣੇ ਰਹੋ ਭਾਈ। ਤੇ ਇੱਧਰ ਭਾਈ ਆਪਣਾ ਬਲੌਗਰ ਆ, ਇਹ ਵੀ ਬਣਾਈ ਜਾਂਦਾ ਸ਼ੂਟ ਖਾਰਾ। ਤੇ ਇੱਥੋਂ ਦੇਖ ਕਿੰਨੀ ਚੌੜੀ ਗੱਲਬਾਤ ਆ, ਪਾਣੀ ਨਾ ਭਮੀਰੀਆਂ ਖਾਂਦਾ ਯਾਰ ਇਹ। ਚਲੋ। ਹਾਂਜੀ ਦੋਸਤੋ, ਆ ਤੁਹਾਨੂੰ ਮੈਂ ਦੱਸਿਆ ਸੀ ਆਪਾਂ ਭੰਡਾਰੀ ਇੱਧਰ ਪੁਲ ਬੰਨੀ ਆ ਗਏ ਸੀਗੇ ਉੱਥੋਂ ਨਾਗੋਕੀ ਤੋਂ। ਤੇ ਇੱਥੇ ਭਾਈ ਪੁਰਾਣਾ ਪੁਲ ਤਾਂ ਬੰਦ ਹੀ ਕਰਤਾ ਤੇ ਨਵਾਂ ਪੁਲ ਬਣੀ ਜਾਂਦਾ ਹੈ। ਘੱਗਰ ਇੱਥੇ ਥੋੜ੍ਹੀ ਜ਼ਿਆਦਾ ਅੱਪ ਲੱਗਦੀ ਹੈ ਕਿਉਂਕਿ ਇੱਥੇ ਬੰਨੇ ਨੀਵੇਂ ਹੈਗੇ, ਇੱਥੇ ਬੰਨੇ ਨੀਵੇਂ ਹੈਗੇ, ਥੋੜ੍ਹੇ ਜ਼ਿਆਦਾ ਨੀਵੇਂ ਆ ਬੰਨੇ ਇੱਥੇ ਖਰਾ। ਤੇ ਇੱਕ ਦੇਖ ਆ ਬੋਟ ਖੜ੍ਹੀ ਹੈ ਇੱਥੇ, ਚੱਪੂ ਵੀ ਵਿੱਚ ਪਏ ਨੇ ਇਹਦੇ। ਆਹ ਖੜ੍ਹੀ ਆ, ਚੱਪੂ ਵਿੱਚ ਪਏ ਆ, ਹੋ ਸਕਦਾ ਵਿੱਚ ਜਾਣ ਵਾਸਤੇ ਖੜ੍ਹਾਈ ਹੋਵੇ ਜਾਂ ਕੋਈ ਚੀਜ਼ ਕੱਢਣ ਵਾਸਤੇ, ਕਿਵੇਂ ਪੁਲ ਬਣਦਾ ਸੀ ਉਹਦੇ ਖਾਤਰ ਕੋਈ ਹੋ ਸਕਦਾ, ਉਹਦੀ ਲੇਬਰ ਖਾਤਰ ਸੀਗੀ ਇਹ ਆ ਬੋਟ। ਹਾਂਜੀ ਦੋਸਤੋ, ਆਪਾਂ ਭੰਡਾਰੀ ਆ ਗਏ ਸੀ ਆ ਪੁਲ ਤੇ, ਤੇ ਨਵੇਂ ਪੁਲ ਦਾ ਕੰਮ ਲਗਾਤਾਰ ਕੰਟੀਨਿਊ ਜਾਰੀ ਹੈਗਾ ਉਹਦੇ ਨੂੰ। ਤੇ ਪੁਰਾਣਾ ਪੁਲ ਤੁਸੀਂ ਦੇਖਿਆ ਹੀ ਹੈ, ਉਹ ਅੱਗੋਂ ਕੱਟਤਾ ਸੀ, ਪਿੱਛੋਂ ਥੋੜ੍ਹਾ ਸੰਪਰਕ ਹੈਗਾ, ਵੈਸੇ ਹੀ ਖੜ੍ਹਾ ਹੈਗਾ ਉਹ। ਤੇ ਇੱਕ ਆਹ ਬੋਟ ਖੜ੍ਹੀ ਹੈ ਸਾਹਮਣੇ, ਕਿਸ਼ਤੀ।
ਇਹ ਹੋ ਸਕਦਾ ਇਹ ਲੱਕੜ ਨਾਲ ਬੰਨ੍ਹ ਰੱਖੀ ਹੈ, ਕਈ ਵਾਰੀ ਪਾਣੀ ਨਾਲ ਅੱਗੇ ਪਿੱਛੇ ਹੋ ਜਾਂਦੀ ਹੁੰਦੀ ਹੈ। ਤੇ ਵਿੱਚ ਭਾਈ ਇਹਦੇ ਉਹ ਚੱਪੂ ਜਿਹੇ ਵੀ ਪਏ ਆ, ਮੈਨੂੰ ਤਾਂ ਲੱਗਦਾ ਉਹ ਕਿਸ਼ਤੀ ਚਲਾਉਣ ਵਾਲੇ ਭੰਡਿਆਰੀ। ਇਹ ਹੋ ਸਕਦਾ ਉਹ ਪੁਲ ਬਣਾਉਣ ਖਾਤਰ ਕਦੋਂ ਮਿਸਤਰੀ ਜਾਂ ਲੇਬਰ ਲੱਗੀ, ਉਦੋਂ ਪਾਣੀ ਦਾ ਹੁੰਦਾ ਹੀ ਹੈ ਖਰਨਾਲੀ 'ਚ ਮਾੜਾ ਮੋਟਾ, ਤੇ ਉਹਦੀ ਇਹ ਲੇਬਰ ਉਹ ਤੇ ਜਾਂਦੀ ਹੋਊਗੀ, ਤੇ ਜਾਂ ਕੋਈ ਇੱਧਰ ਉੱਧਰ ਲੰਘਣ ਨੂੰ ਹੋਊਗਾ, ਪੁਲ ਤੋਂ ਪਹਿਲਾਂ ਦਾ ਕਦੋਂ ਤੋੜਿਆ ਹੋਊਗਾ ਇਹ, ਤੇ ਉਹਦੇ ਖਾਤਰ ਇਹ ਬੋਟ ਰੱਖੀ ਸੀ। ਤੇ ਇਹਦੇ ਵਿੱਚ ਉਹ ਖਪਚੇ ਜਿਹੇ ਪਏ, ਉਹ ਚਲਾਉਣ ਵਾਲੇ ਉਹ ਪਏ ਭੰਡਿਆਰੀ ਪੁਲ ਤੇ। ਤੇ ਉਹ ਆਪਣਾ ਭਾਈ ਬਲੌਗਰ ਬਲੌਗ ਬਣਾਈ ਜਾਂਦਾ ਉਧਰ। ਹਾਂਜੀ ਦੋਸਤੋ, ਆਹ ਤੁਹਾਨੂੰ ਉੱਦੇ ਵੀ ਦਿਖਾਇਆ ਸੀ ਨਾ, ਮੈਂ ਕਿਹਾ ਚੱਲ ਮਾੜਾ ਜਿਹਾ ਹੋਰ ਦਿਖਾ ਦਈਏ ਵੀਰਾਂ ਨੂੰ। ਤੇ ਪਾਣੀ ਦੀ ਰਫ਼ਤਾਰ ਤੇ ਗਤੀ ਦੇਖੋ, ਕਾਫੀ ਤੇਜ਼ ਹੈਗੀ ਇੱਥੇ ਯਾਰ। ਤੇ ਆਹ ਪੁਰਾਣੇ ਪੁਲ ਦੇ ਦਰਵਾਜ਼ੇ ਹੈਗੇ ਤੇ ਉਹ ਨਵੇਂ ਦੇ ਹੈ। ਤੇ ਨਵਾਂ ਪੁਲ ਕਾਫੀ ਲੰਮਾ ਚੌੜਾ ਬਣਾਇਆ ਵੀਰਾਂ ਨੇ, ਤੇ ਕੰਮ ਹਜੇ ਚੱਲੀ ਜਾਂਦਾ ਕੰਟੀਨਿਊ ਲਗਾਤਾਰ। ਤੇ ਪਾਣੀ ਇੱਥੇ ਬਹੁਤ ਤੇਜ਼, ਅੱਗੇ ਨੂੰ ਫਿਰ ਦਿਨੋਂ ਦਿਨ ਕਿਵੇਂ ਚੜ੍ਹੀ ਜਾਂਦਾ ਯਾਰ, ਤੇਜ਼ ਵੀ ਹੋਈ ਜਾਂਦਾ ਹੈਗਾ ਪਾਣੀ। ਗੱਟਿਆਂ ਦਾ ਇੰਤਜ਼ਾਮ ਤਾਂ ਭਾਈ ਸਾਰੇ ਕਿਤੇ ਖਰ ਕਿਵੇਂ ਲੋਕ ਆਪੋ ਆਪਦੇ ਪਿੰਡਾਂ ਨਾਲ ਲੱਗਦੇ ਆ, ਕਿਤੇ ਵੀ ਸਾਰੇ ਬੰਨਿਆਂ ਤੇ ਹੀ ਹੁੰਦੇ ਆ ਤਕਰੀਬਨ। ਤੇ ਆਹ ਪੁਲ ਦੇ ਕੋਲੇ ਵੀ ਗੱਟਿਆਂ ਦਾ ਇੰਤਜ਼ਾਮ ਹੈਗਾ ਖਰਾ। ਤੇ ਇੱਧਰਲੇ, ਹਾਂਜੀ ਦੋਸਤੋ, ਇੱਥੇ ਤਾਂ 1 ਫੁੱਟ ਕੁ ਨੀਵਾਂ ਹੀ ਰਹਿ ਗਿਆ ਪਾਣੀ। ਆਹ ਕਿੱਥੇ ਪੁਲ ਦੇ ਨਾਲ ਗੱਟੇ ਲਾ ਰੱਖੇ ਨਾ, ਇੱਥੇ 1 ਫੁੱਟ ਨੀਵਾਂ ਹੈਗਾ ਪਾਣੀ। ਬਾਕੀ ਆਹ ਪੁਲ ਦੇ ਥੱਲੇ ਵੀ ਮਿੱਟੀ ਦਾ ਇੰਤਜ਼ਾਮ ਚੰਗਾ ਕਰ ਰੱਖਿਆ ਖਰਾ, ਇੱਥੇ ਚੰਗਾ ਕਰ ਰੱਖਿਆ, ਉੱਥੇ ਘੱਟ ਹੈਗਾ। ਹਾਂਜੀ ਦੋਸਤੋ, ਇੱਕ ਆ ਭਾਈ ਭੰਡਿਆਰੀ ਦੇ ਪੁਲ ਦੇ ਥੱਲੇ ਕਿਹੜੇ ਆ ਵੀਰ ਟਰੈਕਟਰਾਂ ਨਾਲ ਮਿੱਟੀ ਪਾਈ ਜਾਂਦੇ ਨਾ, ਕਿਹੜੇ ਇਹ ਆ ਲੱਗ ਰਹੇ, ਇੱਧਰੋਂ ਟਰਾਲੀਆਂ ਨਾਲ ਲਿਆ ਕੇ JCB ਥੱਲੇ ਸਿੱਟਦੀ ਆ, ਉਹ ਕਰਾਹਿਆਂ ਨਾਲ ਵੀਰ ਬੰਨੇ ਤੇ ਲਗਾਤਾਰ ਕੰਟੀਨਿਊ ਖਿੱਚ ਕੇ ਮਿੱਟੀ ਗਾਂਹ ਤੱਕ ਲੈ ਕੇ ਜਾਂਦੇ ਆ। ਘੱਟੋ ਘੱਟ ਹੋਊਗਾ 4-5 ਕਿੱਲੇ ਦੂਰ। ਇਹ ਵੀਰਾਂ ਦੀ ਪਰਲੇ ਪਾਸੇ ਝੋਨੇ ਦੀ ਫਸਲ ਹੈ ਨਾ, ਤੇ ਬੰਨਾ ਇੰਨਾ ਕਮਜ਼ੋਰ ਲੱਗਦਾ ਮੈਨੂੰ ਬਈ ਖਰ ਕਰੇ ਤਾਂ ਨਾ ਕੁਦਰਤ, ਵੀ ਪਾਣੀ 2 ਕੁ ਫੁੱਟ ਮਸਾਂ ਹੋਊਗਾ, ਅੱਪ ਹੋਈ ਜਾਂਦਾ ਰੋਜ਼ ਘੰਟਿਆਂ ਦੇ ਹਿਸਾਬ ਤੇ। ਜੱਦੋ ਜਹਿਦ ਵੀਰ ਕਰੀ ਜਾਂਦੇ ਆ ਲਗਾਤਾਰ ਟਰੈਕਟਰਾਂ ਨਾਲ ਮਿੱਟੀ ਪਾਉਣ ਤੇ, ਤੇ ਰੱਬ ਇਹਨਾਂ ਦੀ ਰੱਖਿਆ ਕਰੇ, ਕਾਹਨੂੰ ਟੁੱਟੇ ਬੰਨਾ। ਤੇ ਲਗਾਤਾਰ ਵੀਰ ਮਿੱਟੀ ਪਾਈ ਜਾਂਦੇ ਆ। ਤੇ ਜੇ ਬਾਈ ਚਾਂਸ ਕੋਈ ਘਟਨਾ ਘਟਦੀ ਹੈ ਤਾਂ ਇੱਥੋਂ ਘੱਟੋ ਘੱਟ 200-250 ਕਿੱਲਾ ਆਰਾਮ ਨਾਲ ਘੰਟਿਆਂ ਦੇ ਹਿਸਾਬ ਕਵਰ ਕਰ ਜੂਗਾ ਪਾਣੀ। ਤੇ ਪਾਣੀ ਬਈ ਵੀਰੇ ਆਹ ਪੁਲ ਇੱਥੋਂ ਨਵਾਂ ਕੰਮ ਚੱਲੀ ਜਾਂਦਾ ਕਿਵੇਂ ਹਨਾ ਭੰਡਿਆਰੀ ਪੁਲ ਤੇ, ਤੇ ਆਹ ਪਾਣੀ ਕਿਵੇਂ ਚੱਲੀ ਜਾਂਦਾ ਨਦੀ ਦੇ ਵਿੱਚ ਘੱਗਰ 'ਚ, ਇਹਦਾ ਕਰਕੇ ਥੋੜ੍ਹੀ ਜਿਹੀ ਵੀਰਾਂ ਨੂੰ ਦਿੱਕਤ ਆਉਂਦੀ ਹੈਗੀ ਕੰਮ ਕਰਨ 'ਚ। ਤੇ ਬਾਕੀ ਕੰਮ ਚੱਲੀ ਜਾਂਦਾ ਕਿਵੇਂ ਆ, ਖੜ੍ਹੇ ਨੇ ਇਹਨਾਂ ਦੇ ਸੰਦ ਸੰਦੇੜੇ। ਤੇ ਪਾਣੀ ਦੀ ਰਫ਼ਤਾਰ ਅੱਗੇ ਦਿਨੋਂ ਦਿਨ ਨਾ ਤੇਜ਼ ਹੁੰਦੀ ਜਾਂਦੀ ਹੈ ਯਾਰ। ਪਾਣੀ ਦੀ ਰਫ਼ਤਾਰ ਤੇ ਘੁੱਗਦਾ ਹੈ ਪਾਣੀ, ਘੁੱਗਦਾ ਗਾ, ਰਫ਼ਤਾਰ ਤੇਜ਼ ਹੁੰਦੀ ਜਾਂਦੀ ਹੈ। ਇੱਥੇ ਦੇਖ ਕਿੰਨਾ ਚੌੜੀ ਗੱਲਬਾਤ ਹੈਗੀ, ਪਰ ਇੱਥੇ ਬੰਨੇ ਮੈਨੂੰ ਨੀਵੇਂ ਲੱਗਦੇ ਆ ਸਾਰੇ ਯਾਰ। ਆ ਭਾਈ ਪੁਲ ਦਾ ਸੈਂਟਰ ਆ ਇੱਥੇ, ਇੱਥੇ ਪਾਣੀ ਐਂ ਗੇੜੇ ਖਾਂਦਾ ਕਿਵੇਂ ਕੜਾਹੇ 'ਚ ਤੇਲ ਉਬਲਦਾ ਹੁੰਦਾ। ਭਮੀਰੀਆਂ ਦੇਖੀ ਕਿਵੇਂ ਪੈਂਦੀਆਂ ਦੇਖ।
ਇਹ ਭਮੀਰੀਆਂ ਪੈਂਦੀਆਂ ਵੀਰੇ, ਡਰਾਉਂਦੀਆਂ, ਦਿਲ ਐਂ ਕਰਦਾ ਦੇਖੀ ਐਂ ਚਿੜੀ ਦੇ ਬੱਚੇ ਵਾਂਗੂ। ਤੇ ਪੁਲ ਦੇਖੇ, ਕਿਹੜਾ ਪੁਰਾਣਾ ਪੁਲ ਸੀ ਨਾ, ਉਹਦੇ ਕਿਹੜੇ ਆ ਪਿੱਲਰ ਹੈ, ਇਹਨੂੰ ਪਾਣੀ ਕਿਵੇਂ ਗੇੜੇ ਖਾਂਦਾ, ਦੁੱਧ ਰਿੜਕਦੀਆਂ ਬੁੜੀਆਂ, ਵਿੱਚ ਵੱਜਦਾ ਮੱਲੋ ਮੱਲੀ ਸ਼ਰਾਬੀ ਵਾਂਗੂ।
ਬਸ ਉਦਾਂ ਹੀ ਹੈ, ਉਦਾਂ ਹੀ ਹੈ ਹਨਾ, ਉਦਾਂ ਹੀ ਆ, ਉਦਾਂ ਹੀ ਆ। ਬਾਕੀ ਗੱਲ ਸੱਚੀ ਆ। ਦੇਖੋ ਕਿਵੇਂ।
ਬਾਕੀ ਮੈਂ ਇਹ ਕਹਿਣਾ ਵੀ ਸਾਡਾ ਮਤਲਬ ਬਹੁਤ ਪੁਰਾਣਾ
ਹਾਂਜੀ ਦੋਸਤੋ, ਫੇਰ ਮਿਲਦੇ ਹਾਂ ਕਿਸੇ ਨਵੇਂ ਬਲੌਗ ਦੇ ਵਿੱਚ ਨਵੀਂ ਅਪਡੇਟ ਦੇ ਨਾਲ।
ਮਾਲਕ ਕਰਦਾ।
ਆਪਣਾ ਪੜਿਆਈ।